ਪਹਿਲਾਂ ਨਜ਼ਰ ਮਾਰ ਲਓ, ਪਹਿਲਾਂ ਤਾਂ ਹੀਰੋ ਬਣ ਕੇ ਗੋਲੀਆਂ ਚਲਾਤੀਆਂ ਪੁਲਿਸ ਤੇ, ਤੇ ਉਸ ਤੋਂ ਬਾਅਦ ਜਦੋਂ ਹੀਰੋ ਗਿਣੀ ਨਿਕਲੀ ਤੇ ਹੁਣ ਰੋਂਦਾ ਪਿਆ ਆ। ਨਜ਼ਰ ਮਾਰ ਲਓ, ਇਹ ਹਾਲਾਤ ਨੇ। ਠੀਕ ਆ, ਨਾ ਗੈਂਗਸਟਰ ਰੱਖ ਦਿੱਤਾ ਜਾਂਦਾ ਇਹਨਾਂ ਦਾ, ਕਹਿ ਦਿੱਤਾ ਜਾਂਦਾ, ਪਰ ਹਾਲਾਤ ਆ ਰੋਂਦੇ ਕਰਲਾਉਂਦੇ ਨੇ। ਇਹ ਫਿਰ ਐਂ ਹੀ ਰੋਂਦੇ ਆ ਜੀ ਬਾਅਦ ਜਦੋਂ ਫੜੇ ਜਾਂਦੇ?
ਜਦੋਂ ਇਹ ਉਦੋਂ ਹੀ ਰਾਜੇ ਹੁੰਦੇ ਨੇ ਜਦੋਂ ਬਾਹਰ ਹੁੰਦੇ ਨੇ, ਜਦੋਂ ਫੜੇ ਜਾਣ ਫਿਰ ਇਹ ਇਹਨਾਂ ਦਾ ਨਿਕਲ ਜਾਂਦਾ, ਜਿੰਨਾ ਗੈਂਗਸਟਰਾਂ ਵਾਲਾ ਕੰਮ ਹੁੰਦਾ ਨਿਕਲ ਜਾਂਦਾ। ਅਸੀਂ ਕੋਈ ਵੀ ਸਪੇਅਰ ਨਹੀਂ ਕਰਨਾ।
ਫਿਰੋਜ਼ਪੁਰ ਪੁਲਿਸ ਸਰਗਰਮ ਆ ਤੇ ਗੈਂਗਸਟਰਾਂ ਵਿਚਕਾਰ ਗੋਲੀਆਂ ਚੱਲੀਆਂ ਨੇ। ਇੱਕ ਪਾਸੇ ਪੁਲਿਸ ਤੇ ਦੂਜੇ ਪਾਸੇ ਗੈਂਗਸਟਰ। ਹਾਲਾਂਕਿ ਭੱਜਣ ਦੀ ਕੋਸ਼ਿਸ਼ ਕਰਨ ਲੱਗੇ ਸੀ ਤੇ ਉਹਨਾਂ ਨੇ ਪੁਲਿਸ ਤੇ ਗੋਲੀਆਂ ਚਲਾਈਆਂ ਦੱਸੀਆਂ ਜਾ ਰਹੀਆਂ। ਨਸ਼ਾ ਵੀ ਉਹਨਾਂ ਦੇ ਕੋਲੇ ਸੀ, ਹਥਿਆਰ ਵੀ ਕੀ ਸੀ, ਪੂਰੀ ਗੱਲਬਾਤ ਕਰਦੇ ਹਾਂ। ਸਾਡੇ ਕੋਲੇ ਐਸਪੀ ਡੀ ਮੌਜੂਦ ਨੇ। ਸਰ, ਕੀ ਗੋਲੀਆਂ ਚੱਲੀਆਂ ਨੇ ਜੀ ਗੈਂਗਸਟਰ ਵਿਚਕਾਰ ਦੱਸ?
ਬਿਲਕੁਲ ਜੀ ਬਿਲਕੁਲ, ਜਿਹੜਾ ਹੈਗਾ ਜੀ ਨਾਕਾ ਲਾਇਆ ਸਾਡੇ ਇੰਸਪੈਕਟਰ ਸੀ ਹੈ ਮੋਹਿਤ ਕੁਮਾਰ ਸੀ, ਨਾਲ ਡੀਐਸਪੀ ਸਾਹਿਬ ਵੱਲੋਂ ਨਾਕਾ ਲਗਾਇਆ ਗਿਆ ਸੀ, ਕਿਉਂਕਿ ਇਹ ਆਲਰੇਡੀ ਜਿਹੜੀ ਹੈ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਅਤੇ ਸਾਡੇ ਮਾਨਯੋਗ ਡੀਆਈਜੀ ਐਸਐਸਪੀ ਸਾਹਿਬ ਵੱਲੋਂ ਕਲੀਅਰ ਇੰਸਟਰਕਸ਼ਨ ਹੈ ਵੀ ਨਸ਼ੇ ਬਾਰੇ ਜਿਹੜਾ ਹੈਗਾ ਕਿਸੇ ਕਿਸਮ ਦਾ ਕੋਈ ਵੀ ਟੋਲਰੈਂਸ ਨਹੀਂ ਹੋਣੀ ਹੈ। ਅਸੀਂ ਚੈਕਿੰਗ ਕਰ ਰਹੇ ਸੀ, ਸਾਡੇ ਇੰਸਪੈਕਟਰ ਵੀ ਜਿਹੜੇ ਵੀ ਟੂ ਵੀਲਰਸ ਜਿਹੜੇ ਵਿਦਆਊਟ ਨੰਬਰਸ ਹੈਗੇ ਨੇ ਉਹਨਾਂ ਦੀ ਚੈਕਿੰਗ ਵਗੈਰਾ ਕਰ ਰਹੇ ਸੀ, ਪਲੱਸ ਉਹਨਾਂ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ ਵੀ ਸ਼ਾਇਦ ਕੋਈ ਗੱਡੀ ਆ ਰਹੀ ਹੈ, ਤੇ ਇਸ ਤੇ ਕਰਕੇ ਹੀ ਜਦੋਂ ਜਦੋਂ ਉਹਨਾਂ ਗੱਡੀ ਇੱਕ ਸਿਆਜ ਗੱਡੀ ਆਈ, ਉਹਨੂੰ ਰੋਕਣ ਦਾ ਇਸ਼ਾਰਾ ਕੀਤਾ, ਜਦੋਂ ਰੁਕੀ ਨਹੀਂ ਰੁਕੀ ਨਹੀਂ ਤੇ ਉਹਨੇ ਗੱਡੀ ਭਜਾ ਲਈ, ਭਜਾ ਕੇ ਤੇ ਮੰਡੀ ਵਾਲੇ ਪਾਸੇ ਲੈ ਗਿਆ। ਇਨ ਬਿਟਵੀਨ ਜਦੋਂ ਗੱਡੀ ਰੁਕੀ ਤੇ ਰੁਕਣ ਤੋਂ ਬਾਅਦ
ਮੈਂ ਸਰ ਤੁਹਾਨੂੰ ਰੋਕੂੰਗਾ, ਪਲੀਜ਼ ਮੈਨੂੰ ਮਾੜਾ ਦੱਸ ਦਿਓ, ਆਹੀ ਆ ਮੁਜਰਮ ਜਿਹੜਾ ਪਿੱਛੇ ਆ ਰਿਹਾ ਜੀ?
ਹਾਂਜੀ, ਜਿਹੜੇ ਜਿਹੜੇ ਆ ਰਿਹਾ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ ਆ ਰਿਹਾ ਪਿੱਛੇ, ਇਹੀ ਇੱਕ ਮੁਲਜ਼ਮ ਹੈ ਜਿਸ ਨੇ ਹੋਇਆ।
ਮਾੜਾ ਜਿਹਾ ਇਹ ਕਲੀਅਰ ਆਪਾਂ ਕਰ ਲਿਓ, ਇਹੀ ਬੰਦਾ ਜੀ? ਹੂੰ ਹੂੰ ਹੂੰ
ਤੇ ਇਹ ਇਹ ਇਸੇ ਤੇ ਹੀ ਜਿਹੜਾ ਜਦੋਂ ਇਹਨੇ ਪੁਲਿਸ ਤੇ ਫਾਇਰਿੰਗ ਕੀਤੀ ਹੈ ਤੇ ਪੁਲਿਸ ਨੇ ਆਪਣੀ ਜਵਾਬ ਬਚਾਅ ਦੀ ਖਾਤਰ ਜਿਹੜੀ ਹੈਗੀ ਹੈ ਫਾਇਰਿੰਗ ਦੇ ਵਿੱਚ ਜਿਹੜੀ ਇਹਦੇ ਇਹਦੇ ਪੈਰ ਦੇ ਵਿੱਚ ਲੱਗੀ ਹੈ। ਤੇ ਕਾਈਂਡਲੀ ਤੁਸੀਂ ਪਾਸੇ ਹੋ ਜਾਓ, ਜਿਹੜਾ ਹੈਗਾ ਇਸ ਤੋਂ ਜਿਹੜਾ ਹੈਗਾ ਇੱਧਰ ਆ ਕੇ ਤੁਸੀਂ ਇਹ ਆਪਣੀ ਗੱਡੀ ਕਿੱਧਰ ਹੈ ਲਿਆਓ ਵੀ ਗੱਡੀ ਲਿਆਓ ਜਿਹੜੀ
ਜੀ ਜੀ ਬਿਲਕੁਲ, ਤਾਂ ਤੁਸੀਂ ਨਜ਼ਰ ਮਾਰ ਸਕਦੇ ਹੋ। ਮੈਂ ਦੁਬਾਰਾ ਗੱਲਬਾਤ ਕਰੂੰਗਾ ਮਨਜੀਤ ਜੀ ਨਾਲ, ਲੇਕਿਨ ਉਨੀ ਦੇਰ ਤੱਕ ਮੈਂ ਤੁਹਾਨੂੰ ਤਸਵੀਰ ਵਿਖਾ ਦਿੰਦਾ ਕਿ ਇਹ ਇਹ ਉਹੀ ਗੈਂਗਸਟਰ ਦੱਸਿਆ ਜਾ ਰਿਹਾ ਜਿਹਦੇ ਵੱਲੋਂ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਬੜੀ ਵੱਡੀ ਗੱਲ ਆ, ਪਰ ਹੁਣ ਰੋਂਦਾ ਨਜ਼ਰ ਆ ਰਿਹਾ ਹੈ। ਕਿਉਂ ਰੋ ਰਿਹਾ ਇਹ ਨਹੀਂ ਸਮਝ ਆ ਰਹੀ, ਪਰ ਜਦੋਂ ਗੋਲੀਆਂ ਚਲਾਈਆਂ ਸੀ ਪੁਲਿਸ ਦੇ ਉੱਪਰ, ਉਹ ਵੀ ਉਹ ਵੀ ਨਾਕੇ ਤੇ, ਔਰ ਕੋਲੇ ਇਹਦੇ ਨਸ਼ਾ ਦੱਸਿਆ ਜਾ ਰਿਹਾ ਉਦੋਂ ਉਦੋਂ ਹਾਂਜੀ ਦੋ ਕਿਲੋ ਦੇ ਆਸ-ਪਾਸ।
ਦੋ ਦੋ ਕਿਲੋ ਸਮਥਿੰਗ ਗ੍ਰਾਮ ਉਹਦੇ ਕੋਲੋਂ, ਦੋ ਕਿਲੋ ਇੱਕ ਸੌ ਕਿੰਨੇ ਗ੍ਰਾਮ ਜਿਹੜਾ ਹੈਗਾ ਇਹਦੇ ਕੋਲੋਂ ਹੈਰੋਇਨ ਮਿਲੀ ਹੈ ਜਿਹੜੇ ਕਿ ਇਹ ਇਹ ਤੇ ਫਿਰ ਜਦੋਂ ਮਾੜੇ ਕੰਮ ਕਰਨੇ ਨੇ, ਮਾੜੇ ਕੰਮ ਦੇ ਮਾੜੇ ਨਤੀਜੇ ਹੀ ਆਣੇ ਨੇ।
ਹੂੰ ਹੂੰ ਤੇ ਹੁਣ ਤਾਂ ਰੋਈ ਜਾਂਦਾ ਜੀ। ਗੋਲੀ ਇਹਦੇ ਕਿੱਥੇ ਲੱਗੀ ਜੀ? ਆਈਡੀਆ ਲੱਤ ਤੇ।
ਇਹ ਲੱਤ ਲੱਤ ਲੱਗੀ ਗੋਲੀ ਲੱਤ।
ਆ ਵੇਖ ਲਓ, ਪਹਿਲਾਂ ਨਜ਼ਰ ਮਾਰ ਲਓ, ਪਹਿਲਾਂ ਤਾਂ ਹੀਰੋ ਬਣ ਕੇ ਗੋਲੀਆਂ ਚਲਾਤੀਆਂ ਪੁਲਿਸ ਤੇ, ਤੇ ਉਸ ਤੋਂ ਬਾਅਦ ਜਦੋਂ ਹੀਰੋ ਗਿਣੀ ਨਿਕਲੀ ਤੇ ਹੁਣ ਰੋਂਦਾ ਪਿਆ ਆ। ਨਜ਼ਰ ਮਾਰ ਲਓ, ਇਹ ਹਾਲਾਤ ਨੇ। ਠੀਕ ਆ, ਨਾ ਗੈਂਗਸਟਰ ਰੱਖ ਦਿੱਤਾ ਜਾਂਦਾ ਇਹਨਾਂ ਦਾ, ਕਹਿ ਦਿੱਤਾ ਜਾਂਦਾ, ਪਰ ਹਾਲਾਤ ਆ ਰੋਂਦੇ ਕਰਲਾਉਂਦੇ ਨੇ। ਇਹ ਫਿਰ ਐਂ ਹੀ ਰੋਂਦੇ ਆ ਜੀ ਬਾਅਦ ਜਦੋਂ ਫੜੇ ਜਾਂਦੇ?
ਜਦੋਂ ਇਹ ਉਦੋਂ ਹੀ ਰਾਜੇ ਹੁੰਦੇ ਨੇ ਜਦੋਂ ਬਾਹਰ ਹੁੰਦੇ ਨੇ, ਜਦੋਂ ਫੜੇ ਜਾਣ ਫਿਰ ਇਹ ਇਹਨਾਂ ਦਾ ਨਿਕਲ ਜਾਂਦਾ, ਜਿੰਨਾ ਗੈਂਗਸਟਰਾਂ ਵਾਲਾ ਕੰਮ ਹੁੰਦਾ ਨਿਕਲ ਜਾਂਦਾ। ਅਸੀਂ ਕੋਈ ਵੀ ਸਪੇਅਰ ਨਹੀਂ ਕਰਨਾ, ਚਾਹੇ ਗੈਂਗਸਟਰ ਹੈ ਚਾਹੇ ਨਸ਼ੇ ਵਾਲਾ। ਅਸੀਂ ਫਿਰੋਜ਼ਪੁਰ ਪੰਜਾਬ ਜਿਹੜਾ ਹੈਗਾ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਸੀਐਮ ਸਾਹਿਬ ਦੀ ਕਲੀਅਰ ਇੰਸਟਰਕਸ਼ਨ ਹੈ ਵੀ ਜ਼ੀਰੋ ਟੋਲਰੈਂਸ ਕਰਨੀ ਹੈ, ਜਿਹੜਾ ਵੀ ਹੋਏਗਾ ਜੋ ਪੁਲਿਸ ਤੇ ਕਰੇਗਾ ਜਿਸ ਜਿਸ ਤਰੀਕੇ ਨਾਲ ਕਰੇਗਾ ਅਸੀਂ। ਤੇ ਸਾਡੀ ਤੇ ਇਹੀ ਅਪੀਲ ਹੈ ਵੀ ਛੱਡ ਕੇ ਭੱਜਣ, ਛੱਡ ਦੇਣ, ਆਪਣੇ ਆ ਜਾਣ, ਆਪਣੇ ਸਿੱਧੇ ਰਾਹ ਤੇ ਆਉਣ। ਜੇ ਕੋਈ ਇਸ ਤਰੀਕੇ ਦਾ ਕਰੇਗਾ ਕੰਮ ਤੇ ਅਸੀਂ ਉਹਨੂੰ ਸਪੇਅਰ ਨਹੀਂ ਕਰਾਂਗੇ। ਨਸ਼ੇ ਵੇਚਣ ਵਾਲੇ ਨੂੰ ਤੇ ਬਿਲਕੁਲ ਜ਼ੀਰੋ ਟੋਲਰੈਂਸ ਦੇ ਮੁਤਾਬਕ ਕਰਾਂਗੇ।
ਬਿਲਕੁਲ, ਇਹ ਮੈਂ ਕਹਿ ਸਕਦਾ ਕਿ ਵਾਕਈ ਚੇਤਾਵਨੀ ਆ ਬੜੀ ਵੱਡੀ ਪੁਲਿਸ ਦੀ ਹੁਣ ਮੌਜੂਦਾ ਫਿਰੋਜ਼ਪੁਰ ਦੇ ਵਿੱਚ, ਕਿਉਂਕਿ ਨਸ਼ਾ ਬਹੁਤ ਜ਼ਿਆਦਾ ਹੈ ਔਰ ਨਸ਼ੇ ਦੀ ਰੋਕਥਾਮ ਲਈ ਸਰਕਾਰ ਵੀ ਦਾਅਵਾ ਕਰ ਰਹੀ ਹੈ ਔਰ ਪੁਲਿਸ ਵੀ ਜਿਹੜੀ ਆਪਣੇ ਐਫਰਟ ਲਾਉਂਦੀ ਨਜ਼ਰ ਆ ਰਹੀ ਹੈ। ਔਰ ਅ, ਨਜ਼ਰ ਮਾਰੋ ਕਿ ਕਿਸ ਤਰੀਕੇ ਨਾਲ ਇਹ ਬੰਦੇ ਨੇ ਅ, ਨਾਕੇ ਤੇ ਰੁਕਣ ਦੀ ਬਜਾਏ, ਕਿਉਂਕਿ ਕੋਲੇ ਚਿੱਟਾ ਸੀ ਦੋ ਕਿਲੋ ਤੇ ਉੱਤੇ, ਔਰ ਚਿੱਟਾ ਨੂੰ ਪਤਾ ਸੀ ਮੈਂ ਫੜਿਆ ਜਾਣਾ, ਔਰ ਉੱਥੇ ਹੀ ਉਹਨੂੰ ਲੱਗਿਆ ਵੀ ਚੱਲ ਦੋ ਚਾਰ ਗੋਲੀਆਂ ਮੈਂ ਚਲਾ ਦਿੰਦਾ ਪੁਲਿਸ ਤੇ, ਪੁਲਿਸ ਡਰ ਕੇ ਪਿੱਛੇ ਹਟ ਜੂਗੀ ਔਰ ਮੈਂ ਨਿਕਲ ਜੂੰਗਾ। ਪਰ ਇਹ ਨਹੀਂ ਪਤਾ ਸੀ ਵੀ ਉਹਨੂੰ ਵੀ ਗੋਲੀਆਂ ਠੁੱਕਣਗੀਆਂ। ਪਰ ਹੁਣ ਲੱਤ ਤੇ ਠੁੱਕੀ ਆ, ਹੁਣ ਠੁੱਕਣ ਤੋਂ ਬਾਅਦ ਹੁਣ ਰੋ ਰਿਹਾ। ਇੱਥੇ ਹਸਪਤਾਲ ਦਾ ਫਸਟ ਏਡ ਲਈ ਲਿਆਂਦਾ ਗਿਆ। ਹਾਲਾਂਕਿ ਇਸ ਤੋਂ ਬਾਅਦ ਉਹਨੂੰ ਸ਼ਾਇਦ ਅ, ਕਿੱਥੇ ਲੈ ਕੇ ਜਾਣਗੇ ਇਹ ਤਾਂ ਨਹੀਂ ਪਤਾ, ਪਰ ਹਸਪਤਾਲ ਫਿਰੋਜ਼ਪੁਰ ਦੇ ਚੋਰ ਨੂੰ ਜਦੋਂ ਗੱਡੀ 'ਚ ਬਿਠਾਇਆ, ਉਹ ਤਸਵੀਰ ਵਾਕਈ ਵੇਖਣ ਵਾਲੀ ਸੀ ਕਿ ਜਦੋਂ ਗੋਲੀਆਂ ਚਲਾਈਆਂ ਹੋਣਗੀਆਂ ਉਦੋਂ ਹੱਸਦੇ ਹੋਣਗੇ, ਪਰ ਜਦੋਂ ਪੁਲਿਸ ਨੇ ਫੜ ਲਿਆ ਗੋਲੀਆਂ ਚਲਾਉਣ ਤੋਂ ਬਾਅਦ ਤੇ ਹੁਣ ਰੋਂਦਾ ਨਜ਼ਰ ਆ ਰਿਹਾ ਸੀਗਾ। ਹਾਲਾਂਕਿ ਪੁਲਿਸ ਐਕਸ਼ਨ ਦੇ ਵਿੱਚ ਆ ਫਿਰੋਜ਼ਪੁਰ ਦੀ। ਨਵੇਂ ਐਸਐਸਪੀ ਆਏ ਨੇ ਸਰਦਾਰ ਭੁਪਿੰਦਰ ਸਿੰਘ ਸਿੱਧੂ ਔਰ ਐਸਪੀਡੀ ਮਨਜੀਤ ਸਿੰਘ ਆਏ ਨੇ, ਔਰ ਇਹਨਾਂ ਦੇ ਵੱਲੋਂ ਪੂਰੀ ਪੁਲਿਸ ਦੇ ਵੱਲੋਂ ਚੇਤਾਵਨੀ ਤਾਂ ਦਿੱਤੀ ਗਈ ਆ ਕਿ ਜਿਹੜੇ ਅ, ਸਮਗਲਰ ਨੇ, ਨਸ਼ਾ ਤਸਕਰ ਨੇ, ਉਹ ਆਪਣੇ ਧੰਦੇ ਬੰਦ ਕਰ ਦੇਣ, ਕਿਉਂਕਿ ਹੁਣ ਧੰਦੇ ਉਹਨਾਂ ਦੇ ਨਹੀਂ ਚੱਲਣੇ, ਜੇਲ੍ਹਾਂ ਦੀ ਹਵਾ ਉਹਨਾਂ ਨੂੰ ਖਾਣੀ ਪੈਣੀ ਆ। ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।